ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੇਂਡੂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਪੇਂਡੂ ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਕਸ਼ਮੀਰ ਸਿੰਘ ਘੁੱਗਸ਼ੋਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਹਾਂਜੀ, ਤੇ ਤੁਸੀਂ ਅੱਜ ਇੱਥੇ ਧਰਨਾ ਲਾਇਆ ਹੈ, ਤੁਹਾਡਾ ਕੀ ਮਸਲਾ ਸੀਗਾ ਜਿਹਨੂੰ ਤੁਹਾਨੂੰ ਅੱਜ ਧਰਨਾ ਲਾਉਣਾ ਪਿਆ ਇੱਥੇ?
ਸਾਨੂੰ ਇਸ ਕਰਕੇ ਧਰਨਾ ਲਾਣਾ ਪਿਆ ਕਿ ਮਜ਼ਦੂਰਾਂ ਨੇ ਲੜ ਕੇ ਕੇਂਦਰ ਸਰਕਾਰ ਕੋਲੋਂ ਕੁਝ ਜਿਹੜੇ ਆ ਕਾਨੂੰਨ ਪਾਸ ਕਰਾਏ ਸੀ ਆਪਣੇ ਹੱਕ 'ਚ।
ਹਾਂਜੀ।
ਕੁਝ ਭਲਾਈ ਸਕੀਮਾਂ ਜਿਹੜੀਆਂ ਨਿਗੁਣੀਆਂ ਜੀਆਂ ਉਹ ਹੱਕ 'ਚ ਜਿਹੜੀਆਂ ਬਣਵਾਈਆਂ ਸੀ, ਪਰ ਉਹਨਾਂ ਸਕੀਮਾਂ ਨੂੰ ਨਾ ਤਾਂ ਕੇਂਦਰ ਸਰਕਾਰ ਨੇ ਲਾਗੂ ਕਰਾਉਣ 'ਚ ਕੋਈ ਦਿਲਚਸਪੀ ਵਿਖਾਈ ਤੇ ਨਾ ਹੀ ਪੰਜਾਬ ਸਰਕਾਰ ਜਿਹੜਾ ਉਹਨੂੰ ਲਾਗੂ ਕਰਨ ਲਈ ਕੋਈ ਤਿਆਰ ਆ। ਜਿਵੇਂ ਕਿ ਲਾ- ਜਿਹੜੇ ਲੈਂਡ ਸੀਲਿੰਗ ਐਕਟ ਆ ਉੱਨੀ ਸੌ ਬਹੱਤਰ ਦਾ ਬਣਿਆ ਹੋਇਆ, ਅੱਜ ਤੱਕ ਜਿਹੜਾ ਕਿਸੇ ਸਰਕਾਰ ਨੇ ਉਹਨੂੰ ਲਾਗੂ ਨਹੀਂ ਕੀਤਾ। ਪਰ ਉਹ ਲਾਗੂ ਕਰਕੇ ਜਿਹੜੀਆਂ ਵਾਧੂ ਜ਼ਮੀਨਾਂ ਉਹ ਬੇਜ਼ਮੀਨੇ ਮਜ਼ਦੂਰਾਂ ਕਿਸਾਨਾਂ 'ਚ ਵੰਡੀਆਂ ਜਾਣੀਆਂ ਚਾਹੀਦੀਆਂ। ਔਰ ਉਸ ਗੱਲ ਨੂੰ ਲੈ ਕੇ ਅਸੀਂ ਜਿਹੜਾ ਧਰਨਾ ਅੱਜ ਲਾਇਆ, ਇਸ ਗੱਲ ਲਈ ਧਰਨਾ ਲਾਇਆ ਕਿ ਜਿਹੜੇ ਲਾਲ ਲਕੀਰ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਘਰਾਂ ਦੀਆਂ ਰਜਿਸਟਰੀਆਂ ਉਹਨਾਂ ਨੂੰ ਕਰਕੇ ਦੇਣੀਆਂ ਸੀ ਸਵੈ ਮਿਤਵਾ ਸਕੀਮ ਕੇਂਦਰ ਦੀ, ਔਰ ਦੋ- ਦੋ ਹਜ਼ਾਰ ਚੌਵੀ ਦਸੰਬਰ ਤੱਕ ਜਿਹੜਾ ਉਹਨੇ ਲਾਗੂ ਹੋਣਾ।
ਹੂੰ
ਪਰ ਅੱਜ ਤੱਕ ਜਿਹੜਾ ਧੇਲੇ ਦਾ ਕੰਮ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਕੀਤਾ, ਨਾ ਉਹਨੇ ਕੀਤਾ ਤੇ ਨਾ ਹੀ ਸੈਂਟਰ ਨੇ ਜਿਹੜਾ ਉਹਨੂੰ ਅੱਜ ਤੱਕ ਜਿਹੜਾ ਜਵਾਬ ਤਲਬੀ ਕੀਤੀ ਹੈ।
ਇਸੇ ਤਰ੍ਹਾਂ ਜਿਹੜਾ ਬੇਘਰਿਆਂ ਨੂੰ ਘਰ ਸਕੀਮ ਤਹਿਤ ਜਿਹੜਾ ਕੇਂਦਰ ਨੇ ਪਾਲਿਸੀ ਬਣਾਈ ਸੀ ਕਿ ਜਿਹੜੇ ਲੋੜਵੰਦ ਲੋਕ ਆ ਉਹਨਾਂ ਨੂੰ ਜਿਹੜਾ ਮਕਾਨ ਬਣਾਉਣ ਲਈ ਜਿਹੜਾ ਘਰ ਦੇਣਾ, ਔਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਆ ਉਹ ਜ਼ਰੂਰ ਬਣੀ ਆ, ਪਰ ਲੋਕਾਂ ਨੂੰ ਜਿਹੜਾ ਘਰ ਬਣਾਉਣ ਲਈ ਕੋਈ ਜਿਹੜੀ ਆ ਗ੍ਰਾਂਟ ਜਿਹੜੀ ਆ ਇਸ਼ੂ ਜਿਹੜੀ ਆ ਨਹੀਂ ਕੀਤੀ ਜਾਂਦੀ।
ਹੂੰ
ਜਦੋਂ ਕਿਤੇ ਲੋਕ ਜਿਹੜੀ ਆ ਚਾਰਾਜੋਈ ਕਰਦੇ, ਅਰਜ਼ੀ ਦਿੰਦੇ ਆ, ਉਦੋਂ ਜਵਾਬ ਇਹ ਮਿਲਦਾ ਕਿ ਪੋਰਟਲ ਜਿਹੜਾ ਉਹ ਬੰਦ ਆ, ਔਰ ਮਤੇ ਪਾਸ ਕਰਵਾਏ ਲੋਕਾਂ ਨੂੰ ਰਿਹਾਇਸ਼ੀ ਪਲਾਟ ਜਿਹੜੇ ਅਜੇ ਤੱਕ ਅਲਾਟ ਜਿਹੜੇ ਉਹ ਨਹੀਂ ਕੀਤੇ ਗਏ। ਔਰ ਇਸੇ ਤਰ੍ਹਾਂ ਜਿਹੜਾ ਅੱਜ ਅੱਤ ਦੀ ਮਹਿੰਗਾਈ ਆ ਔਰ ਖਾਣ ਪੀਣ ਲਈ ਲੋਕ ਜਿਹੜਾ ਤੰਗੀ ਦੇ ਵਿੱਚ ਜਿਹੜਾ ਰਹਿ ਰਹੇ ਆ, ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ। ਦਿਹਾੜੀ ਮਜ਼ਦੂਰਾਂ ਦੀ ਜਿਹੜੀ ਆ ਉਹ ਬਹੁਤ ਨਿਗੁਣੀ ਆ, ਔਰ ਆਲ ਇੰਡੀਆ ਲੇਬਰ ਕਾਨਫਰੰਸ ਉੱਨੀ ਸੌ ਛਪੰਜਾ ਦੀ ਗਾਈਡਲਾਈਨ ਦੇ ਮੁਤਾਬਕ ਸਾਡੀ ਡਿਮਾਂਡ ਆ ਕਿ ਦਿਹਾੜੀ ਜਿਹੜੀ ਮਜ਼ਦੂਰਾਂ ਦੀ ਉਹ ਇੱਕ ਹਜ਼ਾਰ ਰੁਪਇਆ ਘੱਟੋ ਘੱਟ ਕੀਤੀ ਜਾਵੇ, ਲਗਾਤਾਰ ਜਿਹੜਾ ਉਹ ਕੰਮ ਜਿਹੜਾ ਉਹ ਮੁਹੱਈਆ ਕਰਵਾਇਆ ਜਾਵੇ, ਪਰਿਵਾਰ ਦੇ ਇੱਕ ਮੈਂਬਰ ਨੂੰ ਘੱਟੋ ਘੱਟ ਇੱਕ ਮੈਂਬਰ ਨੂੰ ਉਹਦੀ ਯੋਗਤਾ ਦੇ ਅਨੁਸਾਰ ਜਿਹੜੀ ਸਰਕਾਰੀ ਨੌਕਰੀ ਜਿਹੜੀ ਉਹ ਦਿੱਤੀ ਜਾਵੇ। ਔਰ ਕਰਜ਼ਾ ਮਾਫੀ ਜਿਹੜੀ ਆ ਵੀ ਜੇ ਕਾਰਪੋਰੇਟ ਘਰਾਣਿਆਂ ਦੇ, ਬਾਬੇ ਰਾਮਦੇਵ ਵਰਗਿਆਂ ਦੇ, ਅਡਾਨੀ ਅੰਬਾਨੀਆਂ ਦੇ, ਟਾਟੇ ਬਿਰਲਿਆਂ ਦੇ ਜੇ ਕਰਜ਼ੇ ਮਾਫ ਹੋ ਸਕਦੇ ਆ, ਤੇ ਜਿਹੜੇ ਲੋਕ ਜਿਨ੍ਹਾਂ ਕੋਲ ਕੋਈ ਆਮਦਨ ਦੇ ਸੋਰਸ ਨਹੀਂ ਹੈਗੇ, ਫਿਰ ਉਹਨਾਂ ਦੇ ਕਰਜ਼ਿਆਂ ਤੇ ਵੀ ਲਕੀਰ ਵੱਜੇ ਔਰ ਬਦਲਵੇਂ ਕਰਜ਼ੇ ਦਾ ਉਹਨਾਂ ਲਈ ਪ੍ਰਬੰਧ ਕੀਤਾ ਜਾਵੇ ਤੇ ਸਮਾਜਿਕ ਜ਼ਬਰ ਜਿਹੜਾ ਉਹ ਬੰਦ ਹੋਵੇ।
ਹੂੰ
ਇਹਨਾਂ ਮੰਗਾਂ ਮਸਲਿਆਂ ਦੇ ਹੱਲ ਲਈ ਅਸੀਂ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਕੇ ਆਪਦਾ ਜਿਹੜਾ ਮੰਗ ਪੱਤਰ ਆ ਉਹ ਪ੍ਰਧਾਨ ਮੰਤਰੀ ਨੂੰ ਵੀ ਭੇਜ ਕੇ ਹਟੇ ਆ, ਮੁੱਖ ਮੰਤਰੀ ਨੂੰ ਵੀ ਜਿਹੜਾ ਉਹਦੇ ਨਾਂ ਤੇ ਜਿਹੜਾ ਇੱਥੇ ਦੇ ਬੀ ਡੀ ਪੀ ਓ ਨੂੰ ਜਿਹੜਾ ਮੰਗ ਪੱਤਰ ਦਿੱਤਾ। ਔਰ ਇਹ ਇਸੇ ਤਰ੍ਹਾਂ ਹੀ ਜਿਹੜਾ ਇੱਕ ਪਵਾਰਾ ਪਿੰਡ ਹੈ, ਜਿਹੜਾ ਨੈਸ਼ਨਲ ਜਿਹੜਾ ਹਾਈਵੇ ਅਥਾਰਟੀ ਆ, ਜੰਮੂ ਕਟਰਾ ਹਾਈਵੇ ਜਿਹੜਾ ਨਿਕਲ ਰਿਹਾ, ਔਰ ਉਹਦੇ ਉਹਦੇ ਵਿੱਚ ਇੱਕ ਵਹਿਰ ਜਿਹੜਾ ਇੱਕ ਛੱਪੜ ਕਰ ਰਿਹਾ, ਔਰ ਉਹ ਛੱਪੜ ਪੂਰ ਦਿੱਤਾ ਗਿਆ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਫਿਰ ਰਿਹਾ, ਬਦਲਵਾਂ ਕੋਈ ਛੱਪੜ ਦਾ ਪ੍ਰਬੰਧ ਨਹੀਂ ਕੀਤਾ।
ਤੇ
ਔਰ ਉਹਦੇ ਲਈ ਜਿਹੜਾ ਮੋਰਚਾ ਅਸੀਂ ਜਿਹੜਾ ਪਵਾਰਾ ਪਿੰਡ ਦੇ ਵਿੱਚ ਲਾਇਆ ਹੋਇਆ, ਔਰ ਸਾਡੀ ਉਸ ਮੰਗ ਲਈ ਵੀ ਅਸੀਂ ਜਿਹੜੀ ਅੱਜ ਇਹ ਗੱਲ ਉਠਾਈ ਆ ਕਿ ਉੱਥੇ ਬਦਲਵਾਂ ਪ੍ਰਬੰਧ ਕਰਕੇ ਗੰਦੇ ਪਾਣੀ ਦਾ ਨਿਕਾਸ ਦਾ ਪ੍ਰਬੰਧ ਜਿਹੜਾ ਫੌਰੀ ਤੌਰ ਤੇ ਕੀਤਾ ਜਾਵੇ।
ਹੂੰ ਹੂੰ ਤਾਂ ਇੱਥੋਂ ਦੇ ਅਫਸਰ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈ ਹੁਣ, ਕੀ ਕਹਿੰਦੇ ਆ?
ਜਿਹੜਾ ਸੈਂਟਰ ਨਾਲ ਸੰਬੰਧਿਤ ਜਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗ ਪੱਤਰ ਸੀ ਉਹਨਾਂ ਨੂੰ ਭੇਜਣ ਦਾ ਉਹਨਾਂ ਭਰੋਸਾ ਦਿੱਤਾ, ਜਿਹੜੀਆਂ ਸਥਾਨਕ ਮੰਗਾਂ ਵਾ ਉਹਨਾਂ ਨੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਭਰੋਸਾ ਦਿੱਤਾ।
ਹੂੰ
ਔਰ ਇਹ ਸਾਨੂੰ ਲਿਖਤੀ ਤੌਰ ਤੇ ਨੈਸ਼ਨਲ ਹਾਈਵੇ ਅਥਾਰਟੀ ਨੇ ਦਿੱਤਾ ਕਿ ਜਿੰਨੀ ਦੇਰ ਕੋਈ ਬਦਲਵਾਂ ਛੱਪੜ ਦਾ ਪ੍ਰਬੰਧ ਪਵਾਰਾਂ ਦੇ ਵਿੱਚ ਨਹੀਂ ਹੋ ਜਾਂਦਾ ਔਰ ਉਨੀ ਦੇਰ ਜਿਹੜਾ ਪਹਿਲਾ ਛੱਪੜ ਜਿਹੜਾ ਉਹ 'ਤੇ ਜਿਹੜਾ ਕੋਈ ਕੰਮ ਜਿਹੜਾ ਉਹ ਨਹੀਂ ਹੋਊਗਾ। ਔਰ ਜਿਹੜਾ ਮਨਰੇਗਾ ਦਾ ਕੰਮ ਆ ਔਰ ਉਹ ਪਹਿਲੀ ਜਿਹੜਾ ਸਤੰਬਰ ਨੂੰ ਜਿਹੜਾ ਉਹ ਜਿਹੜੇ ਜਿਹੜੇ ਪਿੰਡ ਡਿਮਾਂਡ ਕੀਤੀ ਆ ਉਹਨਾਂ ਨੂੰ ਕੰਮ ਜਿਹੜਾ ਪ੍ਰੋਵਾਈਡ ਕਰਾ ਦਿੱਤਾ ਜਾਵੇ।
ਹੂੰ। ਠੀਕ।